ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਚੀਜ਼ ਦੇਖੋ, ਹਰ ਇੱਕ ਬੰਦੇ ਦੇ ਪਸੰਦ ਆਉਣ ਵਾਲੀ ਚੀਜ਼ ਹੈ ਇਹ। ਆਹ ਦੇਖੋ, ਇਹਨੂੰ ਮੋਟਰਸਾਈਕਲ ਦੇ ਮਗਰ ਪਾਓ ਤੇ ਲੈ ਜਾਓ, ਮੰਡੀ ਦੇ ਵਿੱਚ ਲੈ ਜਾਓ, ਖੇਤ 'ਚ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ। ਬਹੁਤ ਵਧੀਆ ਚੀਜ਼ ਹੈ, ਜਿੰਦਾ ਲੱਗਦਾ। ਆਹ ਹੁਣ ਬਾਈ ਤੁਹਾਨੂੰ ਜਿੰਦਾ ਖੋਲ੍ਹ ਕੇ ਦਿਖਾਊਗਾ। ਆਹ ਦੇਖੋ, ਬਾਬਾ ਜੀ ਆ ਗਏ, ਜਿੰਦਾ ਖੋਲ੍ਹ ਕੇ ਦਿਖਾਉਣਗੇ। ਇਹ ਦੇਖੋ, ਵਿੱਚ ਬਿਸਤਰਾ ਲੱਗਿਆ ਹੋਇਆ, ਮੱਛਰਦਾਨੀ ਵਾਲੀ ਜਾਲੀ ਲੱਗੀ ਹੋਈ ਹੈ, ਪੱਖਾ ਲੱਗਿਆ ਹੋਇਆ। ਅੱਛਾ ਜੀ, ਲਾਈਟ ਲੱਗੀ ਹੋਈ ਹੈ, ਸੁੱਚ ਬੋਰਡ, ਪਲੱਗ ਮੋਬਾਇਲ ਚਾਰਜ ਕਰਨ ਵਾਸਤੇ ਉਹ ਲੱਗਿਆ ਹੋਇਆ। ਖਾਸ ਗੱਲ ਤਾਂ ਇਹ ਆ ਵੀ ਦੇਖੋ, ਮੋਟਰਸਾਈਕਲ ਦੇ ਮਗਰ ਪਾਓ ਅਰ ਲੈ ਜਾਓ, ਫਿਰ ਜਿੱਥੇ ਮਰਜ਼ੀ ਆਪਣਾ ਜਿੰਦਾ ਲਾਓ, ਜੋ ਮਰਜ਼ੀ ਸਮਾਨ ਆਪਣਾ, ਰੋਟੀ, ਚਾਹ, ਪਾਣੀ, ਜੋ ਕੁਛ ਮਰਜ਼ੀ ਪਿਆ ਵਿੱਚ, ਜਿੰਦਾ ਲੱਗਿਆ ਹੋਇਆ, ਕੋਈ ਛੇੜਦਾ ਨਹੀਂ ਹੈ। ਦੇਖੋ ਕਿਹਨੂੰ ਕਿਹਨੂੰ ਪਸੰਦ ਆਈ ਯਾਰ, ਕਿਹੜਾ ਕਿਹੜਾ ਦਾ ਜੀ ਕਰਦਾ ਬਣਵਾਉਣ ਨੂੰ। ਜਦ ਵੀ ਮੰਡੀ ਦੇ ਵਿੱਚ ਜਾਣਾ, ਆਪਣਾ ਹੈਂਡਲ ਆਹ ਮੋਟਰਸਾਈਕਲ ਮਗਰ ਪਾਓ ਅਰ ਲੈ ਜਾਓ। ਸ਼ੀਸ਼ਾ ਲੱਗਿਆ ਹੋਇਆ। ਆਹ ਦੇਖੋ ਜੀ, ਮੈਨੂੰ ਤਾਂ ਬਹੁਤ ਵਧੀਆ ਲੱਗੀ। ਬਾਕੀ ਕਿਹਨੂੰ ਕਿਹਨੂੰ ਪਸੰਦ ਆਈ ਹੈ, ਉਹ ਕਮੈਂਟ ਕਰਕੇ ਸਾਰੇ ਦੱਸਿਓ। ਨਹੀਂ ਸਾਗੜ ਦੀ ਯਾਰ ਉਹਦੀ ਹੁਣ ਕੱਪੜੇ ਬਿਸਤਰੇ ਗਿੱਲੇ ਹੋ ਜਾਂਦੇ ਨੇ ਉੱਪਰ ਤੇ, ਜਦ ਆਪਾਂ ਉੱਥੇ ਮੰਡੀ ਦੇ ਵਿੱਚ ਢੇਰੀਆਂ ਕੋਲ ਪੈਂਦੇ ਹਾਂ। ਇਹ ਆਰਾਮਦਾਰੀ ਆ ਉੱਪਰ ਆਪਣਾ, ਉੱਪਰ ਤੇ ਵੀ ਯਾਰ ਆਲੇ ਦੁਆਲੇ ਤੇ ਵੀ, ਨਾ ਭੁੰਡੀ ਵੜੇ, ਨਾ ਗਰਦ ਵੜੇ, ਨਾ ਕੁਛ ਵੜੇ, ਸਭ ਓਕੇ ਹੈ।